ਖੁਸ਼ੀ ਵਿੱਚ ਸਰੋਪਾ ਪੇਸ਼ ਕਰਦੇ ਹਾਂ, ਸੱਚੇ ਪਾਤਸ਼ਾਹ ਮਨਜ਼ੂਰ ਕਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾੜਾ ਇੱਕ ਆ ਮੰਜਾ ਕਰਕੇ ਸਾਰਾ ਇਹ ਬਣਾ ਲਓ, ਤੂੰ ਇਹਨੂੰ ਵਿਚਾਲੇ ਹੋ ਜਾ ਬਾਈ।
ਲੈ ਪਰੇ ਕਰ ਦੇਣਾ।
ਹਾਂਜੀ ਬਾਈ, ਆਪਾਂ ਨੇ ਆਪਣੇ ਇੱਕ ਨੰਬਰ ਵਾਰਡ ਦੇ ਵਿੱਚ ਬਾਈ ਧਿਆਨੀ ਮੈਂਬਰ ਬਣਾਤਾ।
ਲੈ ਵੀ ਆ ਜਾਓ, ਕੋਈ ਨਹੀਂ।
ਦਸ ਮਿੰਟ ਲਵੇ ਹੋ ਜਾ ਤੂੰ।
ਆ ਜਾਓ, ਤੁਸੀਂ ਵੀ ਆ ਜਾਓ।
ਸਭ ਸੰਮਤੀ ਨਾਲ ਬਾਈ ਜੀ ਪਿੰਡ ਵਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਜੇ ਜੇ ਫੋਟੋ ਆਉਂਦੀ ਨਹੀਂ ਹੋਰ ਪਰਾਂ ਕਰ ਦਿੰਦੇ ਮੰਜੇ ਹੈ।
ਹੈਲੋ, ਉਹਨੂੰ ਲਵੇ ਕਰ ਉਹਦੇ। ਦਸ ਮਿੰਟ ਲਵੇ ਕਰ ਉਹਦੇ।
ਮਾੜੇ ਜਿਹੇ ਲਵੇ ਲਵੇ ਜੇ ਹੋ ਜਾਓ।
ਲਵੇ ਹੋ ਜਾ, ਤੈਨੂੰ ਲਵੇ ਹੋ ਜਾ।
ਲਵੇ ਹੋ ਜਾਓ ਜੀ।
ਬਣਾ ਲਈ ਇੱਕ ਇੱਕ ਵੀਡੀਓ ਬਣਾ ਲਈ।
ਆ ਵੀਡੀਓ ਬਣ ਰਹੀ ਜੀ, ਲਾਈਵ ਚੱਲੂਗਾ ਜਮਾ ਜਮਾ ਬਿਲਕੁਲ ਲਾਈਵ। ਹਾਂ
ਇੱਧਰ ਧਿਆਨ ਰੱਖੋ ਜੀ ਸਾਰੇ।
ਹਾਂਜੀ, ਆਪਣਾ ਬਾਈ ਜੀ ਪਿੰਡ ਬਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਬਾਈ ਜੀ। ਆਪਣੇ ਸਭ ਸੰਮਤੀ ਨਾਲ ਬਾਈ ਗੁਰਧਿਆਨ ਨੂੰ ਹੱਥ ਖੜਾ ਕਰ ਦਿਓ ਬਾਈ ਜੀ, ਕਿਹੜਾ ਮੈਂਬਰ ਖੜਾ ਕਰਿਆ। ਆਹ ਦੇਖੋ ਬਾਈ ਜੀ।
ਸਾਰੇ ਕਰ ਦੋ, ਦੋ ਦੋ ਉਂਗਲਾਂ ਕਰ ਦੋ ਯਾਰ।
ਹਾਂਜੀ ਹਾਂਜੀ,
ਆਏ ਨਾ ਨਾ, ਕੁਛ ਨਹੀਂ ਹੁੰਦਾ, ਮਾੜਾ ਜਿਹਾ ਫਰਕ।
ਆਪਣੇ ਸਭ ਸੰਮਤੀ ਨਾਲ ਬਾਈ ਜੀ ਨੂੰ ਮੈਂਬਰੀ ਦਿੱਤੀ ਹੈਗੀ। ਤੁਸੀਂ ਬਾਈ ਜੀ ਦੱਸਿਓ ਰਾਏ ਕਮੈਂਟ ਕਰਕੇ ਕਿਵੇਂ ਲੱਗਿਆ ਬਾਈ ਤੁਹਾਨੂੰ ਸਾਡਾ ਵਿਚਾਰ ਪਿੰਡ ਵਿਗੜਵਾਲ ਦਾ। ਧੰਨਵਾਦ ਬਾਈ ਜੀ ਬਹੁਤ ਬਹੁਤ।
ਠੀਕ ਹੈ ਭਾਈ, ਬਹੁਤ ਬਹੁਤ
ਹੋ ਗਿਆ ਜੀ।
ਠੀਕ ਹੈ ਜੀ, ਧੰਨਵਾਦ ਜੀ,
ਲੈ ਵੀ ਵਧਾਈਆਂ ਜੀ, ਵਧਾਈਆਂ।
ਵਧਾਈ।
ਲਓ ਜੀ।
ਮੈਂ ਇੱਧਰ ਉਰੇ ਰਹੂੰਗਾ ਪਤਾ, ਇੱਥੇ ਮੇਰੀ ਵੀਡੀਓ ਬਣਾ ਲਈ ਉਹਨਾਂ ਦੇ ਨਾਲ।
ਲੈ ਜੀ ਬਾਬਾ ਜੀ, ਬੜਿਆ ਹਾਂ ਭੋਗ ਲਓ ਪਹਿਲਾਂ।
ਮੈਂ
ਲਓ ਜੀ, ਲਓ
ਛੱਡ ਦੇ।
ਲਾਈ ਮਿੱਤਰਾ, ਹੁਣ ਬਣੋ ਲਾਇਓ ਫੁੱਲ ਜ਼ੋਰ ਹਨਾ ਸਾਰਿਆਂ ਨੂੰ, ਮੰਨ ਲਓ
ਉਹਨਾਂ ਨੂੰ ਆ ਜਾ।
ਕਿਸੇ ਨਾਲ ਕੋਈ ਗੁੱਸਾ ਗਿੱਲਾ ਨਹੀਂ ਰੱਖ ਕੇ, ਸਾਰਿਆਂ ਨਾਲ ਵੀ ਦੂਰ ਰੱਖ ਕੇ ਕੰਮ ਕਰ।
ਆਪਾਂ ਨੇ ਆ ਬਾਈ ਕਰਿਆ ਬਾਈ ਜੀ ਆਪਣੇ ਇੱਕ ਨੰਬਰ ਵਾਰਡ ਦੇ ਵਿੱਚ ਖੜਾ ਮੈਂਬਰ ਚ। ਸਾਰੇ ਬਾਈਆਂ ਨੂੰ ਬੇਨਤੀ ਹੈ ਵੀਰੇ, ਸਭ ਸੰਮਤੀ ਨਾਲ ਕਰਿਆ ਵੀਰੇ, ਕੋਈ ਵੋਟ ਵਾਟ ਦਾ ਨਹੀਂ, ਸਾਰਾ ਇੱਕੇ ਨਾਲ ਕਰਿਆ ਇੱਕ ਨੰਬਰ ਵਾਰਡ 'ਚ, ਪਿੰਡ ਵਿਗੜਵਾਲ ਵੀਰੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਲੈ ਭਾਈ, ਕਿਹੜਾ ਰਹੇਗਾ ਬੰਦਾ? ਲੱਡੂ ਕਰਨੀ ਆ ਗਿਆ।
ਤੁਸੀਂ ਬਾਈ ਜੀ ਆਪਣੇ ਦੱਸਿਓ ਰਾਏ ਵਿਚਾਰ ਕਰਕੇ ਕਿੰਨੇ ਆਪਣੇ ਬਾਈ ਆਪਣੇ ਨਾਲ ਜੁੜੇ ਹੋਏ ਨੇ।
ਇੱਧਰ ਦਿਓ ਜੀ। ਲਓ ਜੀ, ਲਓ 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 ਜੀ, ਫੜਿਓ।
ਲਓ ਜੀ ਬਾਬਾ ਜੀ ਪ੍ਰਸਾਦ।
ਧੰਨਵਾਦ। ਕੱਟ ਦਿਓ ਬਾਈ।
ਲਓ ਜੀ, ਲਓ।